ਅਮਿਤ ਸ਼ਾਹ ਕੁੱਤਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਰਐਸਐਸ ਭਾਜਪਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਅਮਿਤ ਸ਼ਾਹ ਮਾਫੀ ਮੰਗੋ, ਮਾਫੀ ਮੰਗੋ, ਮਾਫੀ ਮੰਗੋ। ਤੜੀ ਪਾਰ ਮਾਫੀ ਮੰਗੋ, ਮਾਫੀ ਮੰਗੋ, ਮਾਫੀ ਮੰਗੋ।
ਬਾਬਾ ਸਾਹਿਬ ਤੁਹਾਡੀ ਸੋਚ ਤੇ।
ਇੱਕ ਮਿੰਟ ਰੁਕ ਜਾ, ਬੜੇ ਭਾਈ, ਪਿੱਛੇ ਫੋਟੋ ਖਿੱਚ ਲਈ।
ਅਮਿਤ ਸ਼ਾਹ ਕੁੱਤਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਰਐਸਐਸ ਭਾਜਪਾ ਮੁਰਦਾਬਾਦ।
ਲਿਆ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਮੈਂ ਫਿਲੌਰ ਤੋਂ ਆਇਆ।
ਸਰ, ਕੀ ਕਹਿਣਾ ਹੈ, ਤੁਸੀਂ DC ਦਫ਼ਤਰ ਪਹੁੰਚੇ ਹੋ ਅੱਜ ਜਲੰਧਰ?
ਅੱਜ ਅਸੀਂ ਅਮਿਤ ਸ਼ਾਹ ਦਾ ਜਿਹੜਾ ਉਹ ਪਿੱਟ ਸਿਆਪਾ ਕਰਨ ਆਏ ਆ, ਜਿਹਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ, ਜਿਨ੍ਹਾਂ ਨੇ ਸਮੁੱਚੀ ਮਨੁੱਖਤਾ ਦੇ ਭਲੇ ਲਈ ਔਰ ਦੇਸ਼ ਨੂੰ ਸੰਵਿਧਾਨ ਦਿੱਤਾ ਔਰ ਆਪਣਾ ਸਰਬੰਸ ਵਾਰਿਆ, ਉਹਨਾਂ ਦੀ ਬਦੌਲਤ ਹੀ ਇਸ ਦੇਸ਼ ਦੇ ਅੰਦਰ ਜਿਹੜਾ ਸਾਨੂੰ ਚੰਗਾ ਜੀਵਨ ਜਿਊਣ ਦਾ ਮੌਕਾ ਮਿਲਿਆ। ਜਿਹੜਾ ਉਹ ਕਹਿੰਦੇ ਆ ਕਿ ਅੰਬੇਡਕਰ ਅੰਬੇਡਕਰ ਨਾਂ ਲੈਣ ਦੇ ਨਾਲ ਜੇ ਤੁਸੀਂ ਭਗਵਾਨ ਦਾ ਨਾਂ ਲੈਂਦੇ ਤਾਂ ਤੁਸੀਂ ਸਵਰਗ ਪ੍ਰਾਪਤ ਕਰ ਲੈਣਾ ਸੀ। ਪਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਬਦੌਲਤ ਹੀ ਇਸ ਦੇਸ਼ ਦੇ ਦੱਬੇ ਕੁਚਲੇ ਸਮਾਜ ਦੇ ਲੋਕਾਂ ਨੂੰ ਔਰ ਔਰਤ ਜਾਤੀ ਦੇ ਲੋਕਾਂ, ਔਰਤ ਜਾਤੀ ਨੂੰ ਸਵਰਗ ਮਿਲਿਆ।
ਮੈਂ ਡਾਕਟਰ ਸੁਖਬੀਰ, ਸਪੋਕਸਪਰਸਨ ਪੰਜਾਬ ਕਾਂਗਰਸ, ਔਰ ਸਮੂਹਿਕ ਤੌਰ ਤੇ ਅਲੱਗ-ਅਲੱਗ ਜਥੇਬੰਦੀਆਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੂੰ ਮੰਨਣ ਵਾਲੀਆਂ, ਜਿਨ੍ਹਾਂ ਦੀ ਬੀਤੇ ਦਿਨੀ ਜੋ ਪਾਰਲੀਮੈਂਟ ਹਾਊਸ ਦੇ ਵਿੱਚ ਅਮਿਤ ਸ਼ਾਹ ਨੇ ਮਾੜੀ ਸ਼ਬਦਾਵਲੀ ਵਰਤਦਿਆਂ ਹੋਇਆਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਇਉਂ ਕਹਿ ਕੇ ਨਾਮ ਉਹਨਾਂ ਦਾ ਲਿਆ, ਜਿਵੇਂ ਉਹਦੀ ਮਾਨਸਿਕਤਾ ਦੇ ਅੰਦਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਬਹੁਤ ਛੋਟੇ ਹੋਣ ਜਾਂ ਉਸਦੇ ਛੋਟੇ ਭਰਾ ਲੱਗਦੇ ਹੋਣ। ਇਉਂ ਉਹਨਾਂ ਨੇ ਸ਼ਬਦਾਂ ਦੇ ਵਿੱਚ ਇੱਕ ਅਪਮਾਨਜਨਕ ਸ਼ਬਦਾਂ ਦੇ ਨਾਲ ਅੰਬੇਦਕਰ, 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 ਮਤਲਬ ਉਹਦੇ ਕਹਿਣ ਦਾ ਮਤਲਬ ਸੀ ਕਿ ਕੀ ਆ ਅੰਬੇਦਕਰ? ਉਹਦੀ ਜੋ ਭਾਵਨਾ ਸੀ, ਉਹਦੀ ਜੋ ਇੰਟਰਨਲ ਫੀਲਿੰਗ ਸੀ, ਉਹ ਕਹਿਣਾ ਚਾਹੁੰਦਾ ਸੀ ਕਿ ਮੇਰੇ ਲਈ ਅੰਬੇਦਕਰ ਕੁਝ ਨਹੀਂ। ਪਰ ਉਸ ਗੱਲ ਦਾ ਸਾਨੂੰ ਬੜਾ ਦੁੱਖ ਲੱਗਾ। ਮੈਂ ਉਹ ਦੱਸਣਾ ਚਾਹੁੰਦਾ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਭਗਵਾਨ ਤੋਂ ਘੱਟ ਨਹੀਂ। ਜੋ ਅਮਿਤ ਸ਼ਾਹ ਦਾ ਵਜੂਦ ਹੈ, ਜੋ ਉਹ ਅੱਜ ਉਹਨਾਂ ਨੂੰ ਗ੍ਰਹਿ ਮੰਤਰੀ ਦਾ ਜੋ ਰੁਤਬਾ ਮਿਲਿਆ ਹੈ, ਉਹ ਕਿਸੇ ਭਗਵਾਨ ਦੀ ਬਦੌਲਤ ਨਹੀਂ, ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਲਿਖੇ ਹੋਏ ਸੰਵਿਧਾਨ ਦੀ ਬਦੌਲਤ ਹੈ।
ਤੁਹਾਨੂੰ ਕੀ ਲੱਗਦਾ, ਉਹਨਾਂ ਨੂੰ ਸੰਵਿਧਾਨ ਬਾਰੇ ਪਤਾ ਨਹੀਂ ਹੈ?
ਮੈਂ ਕਹਿੰਦਾ ਕਿ ਭਾਰਤੀ ਜਨਤਾ ਪਾਰਟੀ ਦੇ ਨੂੰ ਮਨੂ ਸਿਮਰਤੀ ਛੱਡ ਕੇ ਕਿਸੇ ਵੀ ਸੰਵਿਧਾਨ ਦੇ ਵਰਕੇ ਬਾਰੇ ਪਤਾ ਨਹੀਂ, ਕਿਉਂਕਿ ਇਸ